ਪੈਸੇ ਜਿਹੜੇ ਆ ਦੂਜੀ ਧਿਰ ਨੇ ਜਮ੍ਹਾਂ ਕਰਾਤੇ ਆ, ਪੈਸੇ ਜਮ੍ਹਾਂ ਕਰਵਾਤੇ, ਨੋਟਿਸ ਆ ਗਿਆ ਇਹਨਾਂ ਨੂੰ। ਉਹਨਾਂ ਕਿਹਾ ਅੱਜ ਹੀ ਸਮਾਨ ਚੁੱਕ ਲੈਣ ਭਾਵੇਂ, ਅੱਜ ਹੀ ਸਮਾਨ ਚੁੱਕ ਕੇ ਜਿਹੜਾ ਬਾਕੀ ਦਾ ਲੱਗਣਾ ਕੋਲ ਉਹਨਾਂ ਦਾ ਪਿਆ ਵਾ, ਜਿਹੜਾ ਬਾਕੀ ਦਾ ਵਾ ਉਹ ਅੱਜ ਹੀ ਸਮਾਨ ਚੁੱਕ ਕੇ ਤੇ ਆਪਣਾ ਸਵੇਰੇ ਆਪਣਾ ਜੇਈ ਉੱਤੇ ਚੱਲ ਜੂਗਾ ਕੋਲ ਕੋਲ ਕੁਲਦੀਪ ਸਿੰਘ, ਤੇ ਇਹਨਾਂ ਨੇ ਆਪਣੀ ਲੇਬਰ ਨਾਲ ਲਵਾ ਲੈਣਾ। ਉਹ 'ਚ ਇਹ ਵੀ ਗੱਲ ਹੋਈ ਆ ਵੀ ਜਿਹੜੀ ਲੇਬਰ ਬਾਕੀ ਦੀ ਆ ਉਹ ਵੀ ਉਹ ਦੇਣਗੇ, ਜਿਹੜੀ ਵਾਧੂ ਪੈਣੀ ਹੈ। ਇਸ ਤਰ੍ਹਾਂ ਬੂਟੇ ਵਾਲੇ ਦਾ ਮਸਲਾ ਸੀਗਾ ਵੀ ਜਿਹੜਾ ਉਹ ਲੱਗ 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 ਨਹੀਂ ਰਿਹਾ ਟਰਾਂਸਫਾਰਮਰ। ਆ ਜਾਓ ਜੀ, ਆ ਜਾਓ, ਆ ਜਾਓ, ਇੱਥੇ ਆ ਜਾਓ। ਉਹ ਗੱਲ ਜਿਹੜੀ ਆ ਜਿਹੜਾ ਬੂਟੇ ਵਾਲੇ ਦਾ ਟਰਾਂਸਫਾਰਮਰ ਆ ਮੁਖਤਾਰ ਸਿੰਘ ਦਾ, ਉਹ ਖੰਭੇ ਗੱਡੇ ਪਏ ਸੀ, ਸਿਆਸੀ ਦਖਲ ਨਾ ਦੇ, ਇੱਧਰ ਕਰ ਦੋ ਉੱਧਰ ਕਰ ਦੋ। ਉਹਦਾ ਵੀ ਐਕਸ਼ਨ ਸਾਹਿਬ ਨੇ ਬੈਠ ਕੇ ਤੇ ਉਹ ਹੱਲ ਕਰਤਾ ਵੀ ਉਹ ਪਹਿ ਦੇ ਉੱਤੇ ਲਾ ਜਾਵੇ। ਉਹ ਤੇ ਆਪਣੇ ਆਗੂ ਸੁਖਦੇਵ ਸਿੰਘ ਮੰਡ ਦੀ ਡਿਊਟੀ ਲਾਤੀ ਆ, ਉਹ ਨਾਲ ਜਾਣਗੇ ਉੱਥੇ ਜਿੱਥੇ ਉਹ ਠੀਕ ਤਰੀਕੇ ਨਾਲ ਬਹਿੰਦਾ ਵਾ ਨਾ ਉਹਨਾਂ ਨੂੰ ਫਰਕ ਪਿਆ, ਦੋ ਚਾਰ ਇੱਕ ਡੇਢ ਕਰਮ ਦਾ ਫਰਕ ਪੈਣਾ ਵਾ, ਇੱਕ ਡੇਢ ਕਰਮ ਇੱਧਰ ਨੂੰ ਹੋ ਗਿਆ ਜਾਂ ਉੱਧਰ ਨੂੰ ਹੋ ਗਿਆ, ਮੇਰੇ ਖਿਆਲ ਦੋਵਾਂ ਧਿਰਾਂ ਨੂੰ ਕੋਈ ਗੱਲ ਨਹੀਂ, ਅਸੀਂ ਕਿਸਾਨਾਂ ਨੂੰ ਲੜਾਉਣਾ ਨਹੀਂ ਪਿੰਡਾਂ 'ਚ। ਉਹ ਆਪਣਾ ਉਹ ਜਿੱਥੇ ਵਧੀਆ ਤਰੀਕੇ ਨਾਲ ਦੋਵਾਂ ਧਿਰਾਂ ਨੂੰ ਵਾਰਾ ਖਾਵੇ ਉੱਥੇ ਮੰਡ ਸਾਹਿਬ ਨਾਲ ਜਾਣਗੇ, ਫੈਸਲਾ ਕਰ ਆਉਣਗੇ, ਉੱਥੇ ਬਿਜਲੀ ਦੇ ਅਧਿਕਾਰੀ ਨਾਲ ਜਾਣਗੇ, ਜੇਈ ਨਾਲ ਜਾਣਗੇ, ਲਾਈਨਮੈਨ ਜਾਊਗਾ ਨਾਲ, ਇਹ ਦੋਵੇਂ ਧਿਰਾਂ ਉੱਥੇ ਹੋਣਗੀਆਂ, ਉੱਥੇ ਬੈਠ ਕੇ ਉੱਥੇ ਵੇਖ ਕੇ ਉਹਨੂੰ ਤੇ ਮੰਡ ਸਾਹਿਬ ਉੱਥੇ ਜੱਜ ਕਰਕੇ ਆਉਣਗੇ। ਇਹ ਇਹ ਤੋਂ ਬਗੈਰ ਇੱਕ ਮਸਲਾ ਕਿੱਲੀ ਗੁੱਡੇ ਦਾ ਅਵਤਾਰ ਸਿੰਘ ਦਾ, ਉਹਦਾ ਐਸਟੀਮੇਟ ਪਾਸ ਹੋਇਆ। ਉਹ ਜੋ ਵੀ ਉਹਦੇ ਤਾਰਾਂ ਦੇਣੀਆਂ, ਉਹਦੀਆਂ ਤਾਰਾਂ ਕੱਸਣੀਆਂ, ਕਿਉਂਕਿ ਤਾਰਾਂ ਡਿੱਗੀਆਂ ਪਈਆਂ ਥੱਲੇ, ਟਰੈਕਟਰ ਵੀ ਥੱਲੇ ਵੀ ਲੰਘਦਾ। ਉਹ ਦੋ ਹਜ਼ਾਰ ਰੁਪਇਆ ਲਖਵੀਰ ਸਿੰਘ ਜੀ ਨੇ ਆਪਣੇ ਲਾਈਨਮੈਨ ਨੇ ਲਿਆ ਹੋਇਆ, ਜਿਹੜਾ ਕਿ ਕਿੱਲੀ ਗੁੱਡੇ ਪਿੰਡ ਦਾ ਹੀ, ਆਪਣੇ ਪਿੰਡ ਦੇ ਲੋਕਾਂ ਨੂੰ ਪਤਾ ਨਹੀਂ ਵੀ ਇੱਕ ਕਹਾਵਤ ਹੁੰਦੀ ਵੀ ਢਾਈ ਢਾਈ ਘਰ ਤੇ ਡੈਣ ਵੀ ਛੱਡ ਲੈਂਦੀ ਆ, ਉਹ ਤੋਂ ਗਾਂਹ ਦੀ ਗੱਲ ਲੰਘ ਗਈ ਆ। ਤੇ ਉਹ ਦੋ ਹਜ਼ਾਰ ਰੁਪਇਆ ਇਹਨਾਂ ਨੂੰ ਜ਼ਿਆਦਾ ਵਾਪਸ ਕਰੂਗਾ, ਨਹੀਂ ਤਾਂ ਉੱਥੇ ਕਾਨੂੰਨੀ ਕਾਰਵਾਈ ਹੋਊਗੀ। ਬਿਲਕੁਲ ਉਹ ਕਿੱਲੀ ਗੁੱਡੇ ਨਾਲ ਲਖਵੀਰ ਸਿੰਘ ਆਈ ਨਹੀਂ ਬਖਸ਼ਣਾ, ਬਿਲਕੁਲ ਨਹੀਂ ਬਖਸ਼ਣਾ। ਉੱਥੇ ਵੀ ਆਪਣੇ ਜਿਹੜੇ ਅਸੀਂ ਆਪਣੇ ਐਕਸ਼ਨ ਸਾਹਿਬ ਤੁਹਾਨੂੰ ਇਹਦਾ ਵਿਸ਼ਵਾਸ ਦਿਵਾਉਣਗੇ ਕਿ ਉਹਦਾ ਕੀ ਬਣਨਾ ਵਾ। ਉਹ ਦੋ ਹਜ਼ਾਰ ਰੁਪਇਆ ਹੁਣ ਬੈਠਾ ਸੀ ਆ, ਹੁਣ ਜਾ ਕੇ ਇਹਦੇ ਘਰ ਬੈਠਾ ਵਾ, ਆਂਦਾ ਤੁਸੀਂ ਇਹ ਮੁੱਕਰ ਜਾਓ ਤੇ ਖੰਭਾ ਮੈਂ ਬਾਹਰੋਂ ਲਿਆ ਵਾ ਜਾਂ ਕਿਸੇ ਹੋਰ ਤੋਂ ਲਿਆ ਵਾ, ਤੁਸੀਂ ਇਹ ਕਹੋ ਵੀ ਖੰਭਾ ਲਿਆ ਹੀ ਨਹੀਂ ਗਾ ਲਖਵੀਰ ਤੋਂ, ਕਿਸੇ ਹੋਰ ਤੋਂ ਲਿਆ। ਇਹ ਬੰਦੇ ਪਤਾ ਨਹੀਂ ਕਿਉਂ ਇਹਨੇ ਥੱਲੇ ਲੱਗਦੇ ਆ। ਉਹ ਬਿਲਕੁਲ ਜਿਹੜਾ ਸਮਾਨ ਸਾਰਾ ਉਹ ਸਾਡੀ ਜ਼ਿੰਮੇਵਾਰੀ ਆ, ਜਿੰਨਾ ਸਮਾਨ ਐਸਟੀਮੇਟ 'ਚ ਬਣਿਆ ਸਾਡੀ ਜ਼ਿੰਮੇਵਾਰੀ ਹੈ। ਵੇਖਿਆ ਕਿਸ ਤਰ੍ਹਾਂ ਜਾਣਾ ਤੇਰੇ ਘਰ, ਤੇਰੀਆਂ ਤਾਰਾਂ ਢਿੱਲੀਆਂ ਕਿਸ ਤਰ੍ਹਾਂ ਨਹੀਂ ਦੱਸੀਆਂ ਜਾਂਦੀਆਂ। ਪੈਸਾ ਦੋ ਹਜ਼ਾਰ ਰੁਪਇਆ ਲੈ ਲਾ, ਜਿਹੜੇ ਕਾਨੂੰਨੀ ਕਾਰਵਾਈ ਲਖਵੀਰ ਸਿੰਘ ਕਰਾ ਕੇ ਅਸੀਂ ਛੱਡਾਂਗੇ, ਇਹ ਕਰਨਗੇ।
ਬਾਕੀ ਮੇਰੇ ਵੀਰੋ ਤੁਹਾਡੇ ਜਿਹੜੇ ਮਸਲੇ ਸੀਗੇ ਕੁਝ ਹੈਗੇ ਸੀਗੇ ਸਾਰੇ ਸਾਂਝੇ ਮਸਲੇ, ਡਿਮਾਂਡ ਨੋਟਿਸ ਜਿਹੜੇ ਆ ਆਪਣੇ ਆ ਤੁਹਾਡੇ ਜਿਹੜੇ ਕਨੈਕਸ਼ਨ ਵਾਲੇ ਡਿਮਾਂਡ ਨੋਟਿਸ, ਉਹ ਮੇਰੇ ਨਵੀਂ ਪਾਲਿਸੀ ਬਣਨੀ, ਉੱਪਰ ਸਾਡੀ ਗੱਲ ਹੋਈ ਅੱਠ ਤਰੀਕ ਨੂੰ ਮੀਟਿੰਗ ਲੱਗੀ ਆ ਪਟਿਆਲੇ, ਉਹ ਨਵੀਂ ਸਰਕਾਰ ਨਾਲ ਪਾਲਿਸੀ ਬਣਨੀ ਹੈ। ਬਹਿ ਜਾਓ ਯਾਰ ਇੱਕ ਮਿੰਟ ਬਹਿ ਜਾਓ। ਉਹ ਉਹ ਇਹ ਪਾਲਿਸੀ ਬਣ ਜੂਗੀ, ਉਹਦੇ ਮੁਤਾਬਕ ਹੋਣਾ ਵਾ। ਜਿਹੜੇ ਜਿਹੜੇ ਹੈਗੇ ਆ ਪੈਸੇ ਤਰੇ ਹੋਏ ਆ, ਕੁਝ ਆਪਣੇ ਚੇਅਰਮੈਨ ਕੋਟੇ ਸੋਲਾਂ ਸੋਲਾਂ ਹਜ਼ਾਰ ਰੁਪਇਆ ਤਰਿਆ, ਤੇ ਜਿਹੜਾ ਵੀਹ ਵੀਹ ਬਾਈ ਹਜ਼ਾਰ ਤਰਿਆ ਵਾ, ਉਹ ਬਾਕੀ ਪੈਸੇ ਤਰਨ ਵਾਲੇ ਆ ਜਿੰਨੇ ਬਣਦੇ ਆ ਉਹਨਾਂ ਦਾ ਵੀ ਉਹ ਸਾਡੀ ਉੱਤੇ ਗੱਲ ਹੋਈ ਆ। ਇਹ ਵੀ ਗੱਲ ਲੈ ਕੇ ਘੱਲ ਦੇ ਮੰਗ ਪੱਤਰ ਆਪਾਂ ਦੇ ਦੇਣਾ, ਉਹ ਉੱਪਰ ਉੱਪਰੋਂ ਆ ਜਾਊਗੀ ਉਹਦੀ ਪਾਲਿਸੀ ਬਣ ਕੇ। ਉਹਦੇ ਪੰਦਰਾਂ ਤਰੀਕ ਤੱਕ ਅਸੀਂ ਇਹ ਸਰਕਾਰ ਨਾਲ ਡਿਸਕਸ ਕਰਕੇ ਤੇ ਪਾਲਿਸੀ ਬਣਾ ਦੇਣੀ ਆ। ਜਿਹੜੀਆਂ ਬਾਕੀ ਦੀਆਂ ਰਕਮਾਂ ਰਹਿੰਦੀਆਂ ਵਾ, ਜਿਨ੍ਹਾਂ ਦੇ ਪਾਸ ਹੋਏ ਆ ਚੇਅਰਮੈਨ ਕੋਟ ਕੋਟੇ ਵਾਲੇ ਚਾਹੇ ਉਸ ਤਰ੍ਹਾਂ ਵਾ, ਉਹ ਅਸੀਂ ਕਨੈਕਸ਼ਨ ਦੇਣੇ ਆ। ਇਹ ਚੇਅਰਮੈਨ ਜਿਹੜੇ ਆਪਣੇ ਹੈਗੇ ਆ ਵੇਣੂ ਗੋਪਾਲ, ਉਹਨਾਂ ਨਾਲ ਗੱਲ ਸਾਡੀ ਅੱਠ ਤਰੀਕ ਨੂੰ ਹੋ ਚੁੱਕੀ ਹੈ। ਠੀਕ ਹੈ ਜੀ। ਇਸ ਦੇ ਨਾਲ ਆ ਇੱਕ ਪੋਲ ਟੁੱਟਾ ਵਾ ਨਿਰਮਲ ਸਿੰਘ ਦਾ ਇੱਕ ਹੈਗਾ ਸੀਗਾ ਸਰਪੰਚ ਦਾ ਖੱਚਰ ਵਾਲੇ ਦਾ, ਟ੍ਰਾਂਸਫਰ ਕਰੇ ਨੂੰ ਪੰਦਰਾਂ ਦਿਨ ਹੋ ਗਿਆ, ਉਹਨਾਂ ਸ਼ਿਕਾਇਤ ਨਹੀਂ ਕੀਤੀ, ਪਰ ਸ਼ਾਮ ਨੂੰ ਪਤਾ ਚੜਿਆ ਪਰ ਫੇਰ ਵੀ ਨਹੀਂ ਚੜਿਆ। ਉਹ ਸਵੇਰੇ ਹੀ ਚੜੂਗਾ, ਉੱਥੇ ਜੇਈ ਆਪਣੇ ਖਲੋਤੇ ਬੰਨ ਮੱਲਾਂ ਵਾਲੇ ਵਾਲੇ, ਉਹ ਸਵੇਰੇ ਚੜੂ, ਉਹਨਾਂ ਨੋਟ ਕਰ ਲਿਆ, ਦਰਖਾਸਤ ਇਹਨਾਂ ਦੇ ਕੋਲ ਆ। ਇਹ ਜਾ ਕੇ ਆਪਣੀ ਜਿਹੜੀ ਆ ਸਵੇਰੇ ਅਸੀਂ ਉਹਨੂੰ ਜੇਈ ਨੂੰ ਜੇਈ ਨੂੰ ਦੇਣੀ ਜੀ ਤੁਸੀਂ ਤੇ ਇਹਨੂੰ ਚੜ ਦਿਓ, ਉਹ ਟ੍ਰਾਂਸਫਰ ਸਵੇਰੇ ਚੜ ਜੂਗਾ ਜਿਹੜਾ ਖੱਚਰ ਵਾਲੇ ਦਾ। ਆ ਕੁਝ ਲਾਲ ਸਿੰਘ ਦੀਆਂ, ਦਰਬਾਰਾ ਸਿੰਘ ਦੀਆਂ ਲੋਕੇ ਖੁਰ ਦੀਆਂ ਤਾਰਾਂ ਡਿਮਾਂਡ ਨੋਟ ਸੀ, ਇਹਦਾ ਵੀ ਪੈਸੇ ਨਹੀਂ ਜਮਾ, ਇਹਦਾ ਵੀ ਉਹ ਕੇਸ ਸੀਗਾ। ਇੰਦਰ ਸਿੰਘ ਆ, ਬਚਨ ਸਿੰਘ ਆ ਆਪਣੇ ਲੋਕੇ ਖੁਰ ਦਾ, ਉਹਦਾ ਪੋਲ ਟੁੱਟਾ ਵਾ, ਉਹ ਪੋਲ ਜਿਹੜਾ ਵਾ ਉਹਨੂੰ ਮਿਲ ਜੂਗਾ, ਉਹਨਾਂ ਨੂੰ ਲਿਖਾਤਾ, ਉਹ ਸਵੇਰੇ ਜਾ ਕੇ ਉੱਥੇ ਮੱਲਾਂ ਵਾਲੇ ਦਫ਼ਤਰ ਜਾ ਕੇ ਆਪਣਾ ਪੋਲ ਲੈ ਲੈਣ। ਆਰਲੇ ਵਾਲੇ ਦੀਆਂ ਤੇ ਕੁਲਦੀਪ ਸਿੰਘ ਦੀਆਂ ਤਾਰਾਂ ਢਿੱਲੀਆਂ ਤੇ ਇੱਕ ਪੋਲ ਲੱਗਣਾ ਵਾ, ਉਹ ਵੀ ਸਵੇਰੇ ਜਾ ਕੇ ਮਿਲ ਜਾਣਾ, ਉਹ ਵੀ ਅਸੀਂ ਨੋਟ ਕਰਾਤਾ ਆਪਣੇ ਮੱਲਾਂ ਵਾਲਿਆਂ ਨੂੰ, ਜੇਈ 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 ਨੂੰ ਆਪਣੇ ਵੱਲ ਨੂੰ। ਜਿਹੜੇ ਹਾਂ ਸਿਕਿਉਰਿਟੀ
ਕਿਹੜਾ ਜੀ?
ਫਤਿਹਗੜ੍ਹ,
ਹਾਂ, ਫਤਿਹਗੜ੍ਹ ਸੰਧਾ ਗੱਟਾ ਫੀਡਰ ਤੇ ਤਿੰਨ ਚਾਰ ਦਿਨ ਸਪਲਾਈ ਨਹੀਂ ਦੇ ਰਿਹਾ।
ਹਾਂ ਆ ਚਲੋ, ਹਾਂ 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 ਉਹ ਇੱਕ ਬੰਦਾ ਜਿਹੜਾ ਘਰਪ੍ਰੀਤ ਆ, ਉਹ ਉੱਥੇ ਰਿਸ਼ਵਤਖੋਰੀ ਲੈ ਕੇ ਰਿਸ਼ਵਤ ਕਰਨ ਵਾਸਤੇ ਸਪਲਾਈ ਉਹਦੀ ਕਰਦਾ ਵਾ, ਉਹ ਉਹਨਾਂ ਦੇ ਨੋਟਿਸ 'ਚ ਲਿਆਤਾ ਕਿ ਉਹ ਹਰਪ੍ਰੀਤ ਤੇ ਜਿਹੜੀ ਆ ਕਾਰਵਾਈ ਕੀਤੀ ਜਾਵੇ, ਉਹਦੀ ਇਨਕੁਆਇਰੀ ਕੀਤੀ ਜਾਵੇ।
ਜਦੋਂ ਉਹਦੀ ਵਾਰੀ ਆਉਂਦੀ ਉਹ
ਇਸ ਤਰ੍ਹਾਂ ਆ ਫੜੀ ਫੜੀ ਇਸੇ ਤਰ੍ਹਾਂ ਆਹ ਮੀਟਰ ਬਕਸਾ ਸੜਿਆ ਵਾ, ਉਹਦੀ ਇਨਕੁਆਇਰੀ ਹੋਊਗੀ, ਜਿਹੜਾ ਗੁਰਚਰਨ ਸਿੰਘ ਦਾ ਮੀਟਰ ਬਕਸਾ ਸੀਗਾ ਡੋਗੇ ਵਾਲੇ ਦਾ, ਉਹਦੀ ਇਨਕੁਆਇਰੀ ਹੋਊਗੀ ਕਿ ਉਹ ਮੀਟਰ ਕਿਉਂ ਸੜਿਆ ਵਾ।
ਉਹ ਗਿਆ।
ਜੇ ਤੇ ਮੀਟਰ ਸੜਿਆ ਕਿਸੇ ਹੋਰ ਵਜ੍ਹਾ ਨਾਲ, ਫਿਰ ਉਹ ਕਿਸਾਨ ਨੂੰ ਪੈਸੇ ਨਹੀਂ ਪੈਣਗੇ ਖਪਤਕਾਰ ਨੂੰ।
ਹਾਂ, ਪਾਲ ਸਿੰਘ ਖੰਨਾ ਜਿਹੜੀ ਚੌਵੀ ਘੰਟੇ ਸਪਲਾਈ ਆ ਗਲਤ ਨਿਕਲੀ, ਉਹਦਾ ਵੀ ਜਿਹੜਾ ਉਹ।
ਹਾਂ,
ਕਰਾਉਣਗੇ ਜੀ
ਹਾਂ
ਤੇ ਆਉਣਾ ਮੇਰੀ ਪੈਲੀ ਵਿੱਚ ਤਾਂ ਖੰਭੇ ਪੈ ਰਹੇ ਆ, ਉਹ ਕਹਿੰਦੇ ਵੀ ਉਹਦਾ ਕਰਵਾ ਦਿਆਂਗੇ।
ਹਾਂ ਚਲੋ
ਆਸਾ ਸਿੰਘ ਸਰਪੰਚ ਸਲੇਵਨ, ਤੁਹਾਡਾ ਕੀ ਸੀ?
ਚਲੋ ਕੋਈ ਨਹੀਂ, ਬੈਠੋ ਬੈਠੋ, ਬਹਿ ਜਾਓ ਬਹਿ ਜਾਓ।
ਹਾਂ, ਬਹਿ ਜਾ, ਬਹਿ ਜਾ।
ਇਹ ਅੰਦਰ ਸੱਦਿਆ ਨਹੀਂ?
ਹਾਂ, ਨਹੀਂ, ਇਹਨਾਂ ਦਾ ਲਿਖਿਆ
ਮੇਰਾ ਮਸਲਾ ਤੁਹਾਨੂੰ ਦਿਖਾਉਣ ਵਾਲਾ ਹੈ ਤੁਹਾਨੂੰ।
ਹਾਂ, ਕੀ ਸੀ ਇਹਦਾ ਮਸਲਾ?
ਟਰਾਂਸਫਾਰਮ ਨਹੀਂ ਮਿਲਿਆ ਚੌਵੀ ਘੰਟੇ ਹੋਏ ਨਾ।
ਅੱਜ ਚੌਵੀ ਘੰਟੇ ਦਾ ਟਰਾਂਸਫਰ ਨਹੀਂ ਮਿਲਿਆ, ਬਾਕੀ ਸਮਾਨ ਮਿਲਿਆ।
ਹਾਂਜੀ ਹਾਂਜੀ। ਨਹੀਂ ਨਹੀਂ, ਟ੍ਰਾਂਸਫਾਰਮਰ ਲੱਗਿਆ ਹੈ, ਤਾਰ ਕੱਲੀ ਪਾਈ ਹੋਈ ਹੈ। ਜਦੋਂ ਕਿਤੇ ਉਹ ਇੱਕ ਫੇਸ ਨਹੀਂ ਹੁੰਦਾ, ਮੇਰਾ
ਆ ਇੱਕ ਤਾਰ ਪਾਈ ਆ ਦੇਖੋ,
ਇਹਦਾ ਕਰਾ ਦਿਓ ਜੀ, ਇਹ ਤਾਂ ਹੋ ਜਾਂਦਾ ਜੀ, ਇਹ ਹੋ ਜਾਊਗਾ,
ਅੱਧਾ ਪਿੰਡ।
ਹੋ ਜੂਗਾ।
ਇਹ ਸਵੇਰੇ ਕਰਾਓ ਆਪਣਾ, ਕਿਉਂਕਿ ਮੈਂ ਇਹਦੇ ਨਾਲ ਤੇਰਾ ਸੰਬੰਧਿਤ ਮੈਂ ਚੌਵੀ
ਆ ਬਾਕੀ ਹੋਈ ਆ ਜੀ, ਆ ਲੱਲਿਆਂ ਦੇ ਆ ਦੋ, ਇੱਕ ਬਾਜ ਸਿੰਘ ਦਾ ਜਿਹੜਾ ਪਾਸੇ ਲਾਉਣਾ, ਇੱਕ ਤੁਹਾਡਾ ਜਿਹੜਾ ਪਿੰਡ ਵਾ, ਉਹ ਪਿੰਡ ਜਾ ਕੇ ਕੱਲ ਨੂੰ ਆ ਜਾਓ ਆਪਦਾ ਲਿਖਤੀ ਤੌਰ ਤੇ।
ਹਾਂ ਉਹਨਾਂ ਦਾ ਇਹ ਸਾਰਾ ਜਿਹੜਾ ਜੋ ਵੀ ਮਸਲਾ ਵਾ, ਐਸਡੀਓ MAKHU ਦੇ ਨਾਲ ਜੋ ਵੀ ਮਸਲਾ ਵਾ, ਇਹ ਜੋਗਾ ਆਪਣਾ ਆ ਜਾਣਗੇ ਸੁਰੇਸ਼ ਸਿੰਘ ਜੀ, ਉਹ ਬੈਠ ਕੇ ਸਾਰਾ ਜਿੰਨਾ ਜਿੰਨੇ ਤਾਰਾਂ ਪੈ ਰਹੀਆਂ ਢਿੱਲੀਆਂ ਵਾ ਜਾਂ ਹੋਰ ਨਿੱਕੇ ਮੋਟੇ ਕੰਮ ਹੋਣ ਵਾਲੇ ਆ। ਇੱਕ ਨਿਹਾਲ ਕੇ ਪਿੰਡ ਦੇ ਜਿਹੜੇ ਆ ਸਾਡੇ ਬੂਟਾ ਸਿੰਘ ਹੋਣੀ, ਉਹ ਸਵੇਰੇ ਆਪਣੀ ਫਾਈਲ ਜਮ੍ਹਾਂ ਕਰਾਉਣਗੇ, ਉਹਨਾਂ ਨੂੰ ਕਹਿ ਦਿੱਤਾ ਗਿਆ ਉਹ ਸਵੇਰੇ ਆਪਣੀ ਫਾਈਲ ਜਮ੍ਹਾਂ ਕਰਾਉਣ ਤੇ ਆਪਣਾ ਮੀਟਰ ਜਿਹੜਾ ਵਾ ਉਹ ਲਵਾਉਣ। ਇਸੇ ਤਰ੍ਹਾਂ ਆਪਣੇ ਮਰਾੜੇ ਮਰਾੜੇ ਦੇ ਜਿਹੜੇ ਤੁਹਾਡੇ ਕੋਲ ਮਸਲੇ ਸੀਗੇ ਉਹ ਡਿਸਕਸ ਹੋ ਗਏ, ਉਹ ਵੀ ਸਵੇਰੇ ਕਰਾ ਲਓ ਤੁਸੀਂ, ਠੀਕ ਹੈ ਜੀ।
ਸੁੱਤੂ ਮੋੜ ਦਾ ਵੀ ਤਾਰਾਂ ਤੂਰਾਂ ਸੁੱਤੂ ਮੋੜ ਦੀਆਂ ਉਹ ਵੀ ਹੋ ਗਈ।
ਹਾਂਜੀ, ਆਹ ਮੰਗ ਪੱਤਰ ਜਿਹੜਾ ਵਾ ਮੈਂ ਤੁਹਾਨੂੰ ਮਾੜਾ ਜਿਹਾ ਤੁਹਾਡੇ ਗਾੜੀ ਮੋਟਾ ਮੋਟਾ ਪੜ੍ਹ ਦੇਣਾ ਵਾ। ਖੇਤੀ ਮੋਟਰ ਲਈ ਸੋਲਾਂ ਘੰਟੇ ਸਪਲਾਈ ਦੀ ਆਪਾਂ ਮੰਗ ਕਰ ਰਹੇ ਹਾਂ, ਪਰ ਜਿਹੜੀ ਗੱਲ ਆਪਣੇ ਉੱਪਰ ਹੋਈ ਆ ਪਟਿਆਲੇ, ਮੰਗ ਪੱਤਰ ਇਹਨਾਂ ਨੂੰ ਫੇਰ ਦੇਣਾ ਆਪਣਾ ਕਿਸਾਨ ਯਾਰ ਇਸ ਤਰ੍ਹਾਂ ਨਾ ਕਰੋ, ਇਸ ਤਰ੍ਹਾਂ
ਇਹ ਬਾਈ ਬਹਿ ਕਰ ਦਿੰਦੇ
ਫਰਦ ਬਾਅਦ ਚ ਕਰ।
ਅੱਠ
ਖਰਾ ਆਹ ਤਾਂ ਮਹਲੇ ਮੀਟਰਾਂ ਮੋਟਰਾਂ ਵਾਲੇ ਦਾ ਆਪਾਂ ਵੀ ਕਰਾ ਲੈਂਦੇ।
ਅੱਠ ਘੰਟੇ
ਨਹੀਂ, ਇਹਨਾਂ ਦੇ ਐਕਸ਼ਨ ਸਾਹਿਬ ਦੇ ਲਿਆਉਣ ਵਾਲਾ
ਉਹ ਨਹੀਂ ਕਰ।
ਅੱਠ ਘੰਟੇ ਅੱਠ ਘੰਟੇ ਨਾਲ ਪੰਦਰਾਂ ਤਰੀਕ ਤੋਂ ਬੱਤੀ ਸਪਲਾਈ ਤੁਹਾਨੂੰ ਮਿਲੂਗੀ। ਅੱਠ ਘੰਟੇ ਦਾ ਕਿਹਾ ਆਪਾਂ ਸੋਲਾਂ ਘੰਟੇ ਮੰਗ ਕੇ ਉਹਨਾਂ ਅੱਠ ਘੰਟੇ ਕਿਹਾ, ਤੇ ਜਿੰਨੀ ਵੀ ਇਹਦੇ ਵਿੱਚ ਕੋਈ ਫਾਲਟ ਪੈਣ ਦੇ ਨਾਲ ਸਪਲਾਈ ਕਿਤੇ ਬੰਦ ਹੋ ਜਾਏ ਵਿੱਚੋਂ, ਉਹ ਅਗਲੇ ਦਿਨ ਉਹਦੀ ਪੂਰਤੀ ਕਰਾਉਣੀ ਆ। ਆਪਣੇ ਐਸਡੀਓ ਨੂੰ ਫੋਨ ਕਰਨਾ, ਐਕਸਲ ਸਾਹਿਬ ਨੂੰ ਫੋਨ ਕਰਨਾ, ਲੋੜ ਪਏ ਉੱਪਰ ਵੀ ਕਰਨਾ। ਉਹ ਹਰ ਹਾਲਤ ਦੀ ਸਪਲਾਈ ਜਿੰਨੀ ਤੁਹਾਨੂੰ ਘੱਟ ਮਿਲੇ ਉਹ ਪੂਰੀ ਕਰਨੀ ਹੈ, ਮੰਨੀ ਹੋਈ ਮੰਗ ਆ।
ਮੈਂ ਬਾਰਾਂ ਕਿਸਾਨ ਨੇ ਕਰੀ
ਤੇ ਜਿਨ੍ਹਾਂ ਦੇ ਟਰਾਂਸਫਾਰਮਰ ਦੇ ਜਿਨ੍ਹਾਂ ਨੇ ਪੈਸੇ ਭਰੇ ਹੋਏ ਆ, ਕਨੈਕਸ਼ਨਾਂ ਦੇ ਪੈਸੇ ਭਰੇ ਹੋਏ, ਜਿਨ੍ਹਾਂ ਨੇ ਆਪਣੇ ਪੈਸੇ ਜਮ੍ਹਾਂ ਕਰਾਏ ਹੋਏ ਆ, ਉਹਨਾਂ ਦਾ ਸਮਾਨ ਨਿਕਲ ਰਿਹਾ, ਉਹ ਆਪਣਾ ਸਮਾਨ ਲੈਣ।
ਮੰਨਦੇ ਕੋਈ ਨਹੀਂ
ਕਿਸੇ ਵੇਲੇ ਕੋਈ ਟਰਾਂਸਫਾਰਮ ਜਾਂ ਕੋਈ ਹੋਰ ਸਮਾਨ ਘੱਟ ਆਉਂਦਾ, ਉਹ ਅਗਲੇ ਦਿਨ ਆਣ ਕੇ ਲੈ ਕੇ ਜਾਣ, ਜਾਂ ਉਹ ਅਗਲੇ ਦਿਨ ਆਣ ਕੇ ਲੈ ਕੇ ਜਾਣ। ਖਬਰਦਾਰ ਜੇਈ ਨੂੰ ਸਮਾਨ ਨਾ ਛੱਡ ਕੇ ਜਾਓ। ਜਿਹੜੇ ਜੇਈਆਂ ਗਾੜੀ ਤੁਸੀਂ ਧੌਣਾ ਸੁੱਟੀਆਂ, ਧੌਣਾ ਚੁੱਕ ਲਓ। ਆ ਸਾਰੇ ਅਧਿਕਾਰੀ ਖਲੋਤੇ, ਮੈਂ ਉਹਨਾਂ ਦੇ ਸਾਹਮਣੇ ਕਹਿਣ ਡਿਆ ਤੁਹਾਨੂੰ, ਉਹਨਾਂ ਕੋਲ ਆਪਣੀ ਆਸਾਰ ਦੇ ਮੁਤਾਬਕ ਪੂਰਾ ਸਮਾਨ ਚੈੱਕ ਕਰਕੇ ਆਪਣਾ ਖੜੋ। ਜਿਹੜਾ ਅੱਜ ਰਹਿ ਗਿਆ ਮੰਨ ਲਓ ਕਿ ਗੱਲ ਉਹ ਮੁੜ ਕੇ ਪੂਰਾ ਕਰੋ। ਤੁਹਾਨੂੰ ਪੂਰਾ ਫੋਨ ਜਾਊਗਾ ਵੀ ਤੁਹਾਡਾ ਸਮਾਨ ਆ ਗਿਆ, ਆਪਣਾ ਲੈ ਜਾਓ। ਆਪਣਾ ਸਮਾਨ ਪੂਰਾ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਆ। ਬਾਕੀ ਵਿਸ਼ਵਾਸ ਤੁਹਾਨੂੰ ਐਸਐਮ ਸਾਹਿਬ ਦਵਾਉਣਗੇ ਇੱਥੇ।
ਆ ਲੋਡ ਵਧਾਉਣ ਵਾਲੀ ਜਿਹੜੀ ਗੱਲ ਆ, ਲੋਡ ਵਧਾਉਣ ਵਾਸਤੇ ਇਹ ਵੇਲੇ ਸੰਤਾਲੀ ਸੌ ਰੁਪਇਆ ਫੀਸ ਆ, ਆਪਣੀ ਮੰਗ ਬਾਰਾਂ ਸੌ ਦੀ ਆ। ਉਹ ਉੱਤੇ ਹੀ ਅੱਠ ਤਰੀਕ ਨੂੰ ਕਹਿ ਕੇ ਆਇਆ, ਉਹ ਦੁਬਾਰਾ ਕੇਸ ਰੈਗੂਲੇਟਰੀ ਕਮਿਸ਼ਨ ਨੂੰ ਭੇਜਣਗੇ ਫੇਰ ਲੈ ਕੇ ਬਾਰਾਂ ਸੌ ਵਾਸਤੇ, ਪਰ ਇਹ ਵੇਲੇ ਸੰਤਾਲੀ ਸੌ ਰੁਪਇਆ ਵਾ, ਉਹ ਵੀ ਤੁਹਾਡੇ ਤੇ ਰੋਕ ਲੱਗੀ ਹੋਈ ਆ। ਉੱਥੇ ਬਾਪੂ ਜਿਹੜੇ ਸਾਡੇ ਗੁਜ਼ਰ ਗਏ ਆ, ਚੜ੍ਹਾਈ ਕਰ ਗਏ ਆ, ਤੇ ਉਹਨਾਂ ਦਾ ਕਰ ਨਹੀਂ ਰਹੇ। ਉਹਨਾਂ ਦਾ ਕਹਿ ਰਹੇ ਨੇ ਵੀ ਇਹਦਾ ਨਾਮ ਬਦਲੋ, ਪਹਿਲਾਂ ਆਧਾਰ ਕਾਰਡ ਲਿਆਓ। ਹੁਣ ਮਰੇ ਬੰਦੇ ਦਾ ਆਧਾਰ ਕਾਰਡ ਕਿੱਥੋਂ ਲਿਆਵਾਂਗੇ? ਉਹਦਾ ਉੱਤੇ ਸਾਡੀ ਗੱਲ ਹੋ ਗਈ ਆ, ਉੱਥੇ ਵੀ ਅਫਸਰ ਸਾਹਿਬ ਨੇ ਕਹਿਤਾ ਕੋਈ ਰੁਕਾਵਟ ਨਹੀਂ ਗੀ, ਸੰਤਾਲੀ ਸੌ ਰੁਪਏ ਦਾ ਜਦੋਂ ਤੁਸੀਂ ਚਾਹੋ ਆਪਣਾ ਲੋਡ ਵਧਾ ਲਓ, ਕੋਈ ਤੁਹਾਨੂੰ ਨੇਮ ਚੇਂਜ ਕਰਨ ਦੀ ਲੋੜ ਨਹੀਂ ਪਊਗੀ। ਨਾਕਸ ਲਾਈਨਾਂ ਜਿਹੜੀਆਂ ਵਾ, ਜਿਹੜੀਆਂ ਨਾਕਸ ਲਾਈਨਾਂ ਵਾ ਖਰਾਬ ਡੈਮੇਜ ਹੋਈਆਂ, ਉਹ ਤੁਰੰਤ ਆਪਣੇ ਐਸਟੀਮੇਟ ਬਣਾਓ। ਜਿਨ੍ਹਾਂ ਦੇ ਬਣੇ ਉਹ ਸਮਾਨ ਕੱਢੋ, ਜਿਨ੍ਹਾਂ ਦੇ ਬਣੇ ਨਹੀਂ ਬਣਿਆ ਉਹ ਆਣ ਕੇ ਆਪਣਾ ਇਹਨਾਂ ਤੋਂ ਆਪਣੇ ਐਸਡੀਓ ਨੂੰ ਜਾ ਕੇ ਮਿਲੋ। ਉਹ ਆਪਣਾ ਐਸਡੀਓ ਨੂੰ, ਜੇਈ ਨੂੰ, ਐਸਡੀਓ ਤਨਖਾਹ ਦੇ ਕੇ ਜੇਈ ਕੋਲ ਖੜ ਕੇ ਉਹ ਆਪਣੇ ਜਿਹੜੇ ਵੀ ਦਫ਼ਤਰ ਤੁਹਾਨੂੰ ਲੱਗਦੇ ਆ, ਬੱਲਾਂ ਵਾਲਾ ਜਾਂ MAKHU ਆ, ਉਹ ਆਪਣਾ ਆਣ ਕੇ ਮੇਰੇ ਵੀਰੋ ਉਹ ਆਪਣਾ ਐਸਟੀਮੇਟ ਪਾਸ ਕਰਨ, ਤਾਰਾਂ ਚੁੱਕੋ ਮਿੰਟੋ ਮਿੰਟੀ। ਜਿੱਥੇ ਤੁਹਾਨੂੰ ਰੁਕਾਵਟ ਆਵੇ ਸਿੱਧਾ ਮੇਰੇ ਨਾਲ ਫੋਨ ਕਰ ਲਓ, ਅਫਸਰ ਸਾਹਿਬ ਨਾਲ ਫੋਨ ਕਰ ਲਓ, ਅਫਸਰ ਸਾਹਿਬ ਜੀਰੇ ਨਾਲ ਕਰ ਲਓ, ਮੇਰੇ ਨਾਲ ਫੋਨ ਕਰ ਲਓ। ਉਹ ਠੀਕ ਹੈ ਭਾਈ, ਉਸ ਵੇਲੇ ਮੈਨੂੰ ਫੋਨ ਕਰੋ ਵੀ ਇੱਥੇ ਤੁਹਾਨੂੰ ਰੁਕਾਵਟ ਪੈ ਰਹੀ ਆ ਜਾਂ ਜੇ ਜਾਂ ਲਾਈਨਮੈਨ ਪੈਸੇ ਮੰਗ ਰਿਹਾ, ਉਸ ਵੇਲੇ ਤੁਰੰਤ ਦੱਸੋ। ਆਹ ਤਿੰਨ ਏਕੜ ਦੇ ਵਿੱਚ ਤੁਸੀਂ ਬੋਰ ਸ਼ਿਫਟ ਕਰ ਸਕਦੇ ਜਿੱਥੇ ਮਰਜ਼ੀ, ਉਹਦਾ ਨੋਟੀਫਿਕੇਸ਼ਨ ਹੋਣਾ, ਉਹ ਛੇਤੀ ਨੋਟਿਸ ਆ ਜਾਊਗਾ। ਇਹ ਆਪਣੀ ਮੰਨੀ ਹੋਈ ਮੰਗ ਆ, ਬਾਦਲ ਸਰਕਾਰ ਤੇ ਬਣਾਈ ਹੋਈ ਆ, ਮੋਰਚੇ ਲਾ ਕੇ ਪੰਦਰਾਂ ਪੰਦਰਾਂ ਦਿਨ ਸੜਕਾਂ ਤੇ ਬਹਿ ਕੇ ਉਹ ਮੰਗ ਬਣਾਈ ਹੋਈ ਆ, ਉਹਦਾ ਜੇ ਨੋਟੀਫਿਕੇਸ਼ਨ ਨਹੀਂ ਹੋਇਆ ਉਹ ਹੋ ਜਾਊਗਾ। ਇੱਕੀ ਟੂ ਬੇਤੀ ਧਾਰਾ, ਇੱਕੀ ਟੂ ਬੇਤੀ ਧਾਰਾ ਕੀ ਆ? ਪੜਤ ਮੀਟਰ ਤੁਹਾਡੇ ਅੰਦਰ ਲੱਗਣਾ ਹੈ, ਖਪਤਕਾਰੋ ਤੁਹਾਡੇ ਅੰਦਰ ਪੜਤ ਮੀਟਰ ਲਾ ਕੇ ਫੇਰ ਮੀਟਰ ਬਾਹਰ ਨਿਕਲਣੇ ਸੀ, ਤੁਹਾਡੇ ਧੱਕੇ ਨਾਲ ਕੱਢਤੇ, ਅੰਮ੍ਰਿਤਸਰ ਤਰਨਤਾਰਨ ਜਾਈ ਨਹੀਂ ਨਿਕਲਣ ਦਿੱਤੇ। ਇਹ ਹੁਣ ਮੰਨੇ ਆ ਕਿ ਪਹਿਲਾਂ ਕਿਤਾਬ ਉਹਦੇ ਪਰਤ ਮੀਟਰ ਅੰਦਰ ਲਾਵਾਂਗੇ, ਫੇਰ ਮੀਟਰ ਬਾਹਰ ਕੱਢਾਂਗੇ, ਤੇ ਜਿਨ੍ਹਾਂ ਦੇ ਬਾਹਰ ਕੱਢਦੇ ਆ ਉਹਨਾਂ ਦੇ ਵੀ ਪਰਤ ਮੀਟਰ ਅੰਦਰ ਲੱਗਣਗੇ। ਚੌਵੀ ਘੰਟੇ ਸਪਲਾਈ ਵਾਲੀ ਗੱਲ ਜਿਹੜੀ ਆ ਉਹ ਮੇਰੇ ਵੀਰੋ ਜਿਹਦਾ ਟ੍ਰਾਂਸਫਰ ਰਹਿੰਦੇ ਆ, ਕੋਈ ਸਮਾਨ ਰਹਿੰਦਾ, ਉਹ ਤੁਹਾਨੂੰ ਉਹਨਾਂ ਉੱਤੋਂ ਮੰਨੇ ਹੋਏ ਆ ਪੰਦਰਾਂ ਤਰੀਕ ਤੱਕ ਅਸੀਂ ਦੇਵਾਂਗੇ, ਹਰ ਹਾਲਤ 'ਚ ਜਾਵਾਂਗੇ। ਜੇ ਨਾ ਦੇਵਾਂਗੇ ਤਾਂ ਆਪਣੀ ਲੜਾਈ ਜਾਰੀ ਜਾਰੀ ਰਹੂਗੀ। ਦੂਜੇ ਬੰਨੇ ਜਿਨ੍ਹਾਂ ਦੇ ਐਸਟੀਮੇਟ ਪਾਸ ਹੋਏ ਆ ਜਾਂ ਜੇ ਹੋਣ ਵਾਲੇ ਆ, ਉਹਨਾਂ ਦਾ ਜਦੋਂ ਉਹਨਾਂ ਆਖਿਆ ਫੰਡ ਜਾਰੀ ਕਰਾਵਾਂਗੇ ਫੇਰ ਕਰਾਂਗੇ, ਸਰਕਾਰ ਤੋਂ ਇਹਦੇ ਫੰਡ ਜਾਰੀ ਕਰਾਵਾਂਗੇ। ਤੇ ਜਿਨ੍ਹਾਂ ਦੇ ਐਸਟੀਮੇਟ ਪਾਸ ਹੋਣ ਵਾਲੇ ਆ ਉਹ ਆਪਣੇ ਪਾਸ ਐਸਟੀਮੇਟ ਪਾਸ ਕਰਾ ਕੇ ਲਾਈਨ ਚਲਾ ਲਓ। ਬਿਜਲੀ ਬੋਰਡ 'ਚ ਵਿਆਪਕ ਰੂਪ 'ਚ ਫੈਲਿਆ ਭ੍ਰਿਸ਼ਟਾਚਾਰ ਬੰਦ ਕੀਤਾ ਜਾਵੇ। ਖਪਤਕਾਰ ਨੂੰ ਸ਼ਿਕਾਇਤ ਕਰਨ ਲਈ ਇੱਕ ਟਰਾਲੀ ਇਹਦਾ ਟੋਲ ਫ੍ਰੀ ਨੰਬਰ ਦਿੱਤਾ ਜਾਵੇ ਜਿਹਦੀ ਮੌਕੇ ਤੇ ਰਿਕਾਰਡਿੰਗ ਹੋਵੇ। ਠੇਕੇਦਾਰੀ ਸਿਸਟਮ ਰੱਦ ਕਰਕੇ ਬੋਰਡ ਵੱਲੋਂ ਸਿੱਧੀ ਨਵੀਂ ਭਰਤੀ ਕੀਤੀ ਜਾਵੇ। ਦੋ ਹਜ਼ਾਰ ਐਕਟ ਲਈ ਨਾ ਰੱਦ ਕਰਕੇ ਬਿਜਲੀ ਬੋਰਡ ਨੂੰ ਮੁੜ ਪੁਰਾਣੇ ਸਰੂਪ ਬਹਾਲ। ਇਹ ਆਪਣੀ ਮੰਗ ਆ ਸਰਕਾਰ ਨਾਲ ਆ, ਪਰ ਆ ਜਿਹੜੀ ਟੋਲ ਫ੍ਰੀ ਨੰਬਰ ਵਾਲੀ ਮੰਨੀ ਹੋਈ ਮੰਗ ਆ। ਤੁਹਾਨੂੰ ਇੱਕ ਟੋਲ ਫ੍ਰੀ ਨੰਬਰ ਮਿਲੂਗਾ, ਮਿਲਿਆ ਨਹੀਂ ਹੋਇਆ ਉੱਨੀ ਬਾਰਾਂ, ਸਿੱਧੇ ਤੁਸੀਂ ਤੁਹਾਨੂੰ ਚੇਅਰਮੈਨ ਦਾ ਨੰਬਰ ਦੇਣਾ, ਮੈਂ ਲਿਖਾਉਣਾ ਹੁਣੇ, ਉਹਦੇ ਨਾਲ ਗੱਲ ਕਰੋ ਉੱਪਰ ਕਿ ਸਾਡੇ ਕੋਲ ਫਲਾਣਾ ਜੇਈ, ਫਲਾਣਾ ਲਾਈਨਮੈਨ, ਫਲਾਣਾ ਐਸਡੀਓ ਪੈਸੇ ਮੰਗ ਰਿਹਾ। ਉੱਪਰ ਗੱਲ ਕਰੋ, ਉੱਨੀ ਬਾਰਾਂ ਤੇ ਸ਼ਿਕਾਇਤ ਪਾ ਦਿਓ, ਉੱਨੀ ਬਾਰਾਂ ਤੇ ਸ਼ਿਕਾਇਤ ਪਾ ਦਿਓ। ਠੀਕ ਹੈ ਜੀ, ਸੁਣਵਾਈ ਆਪੋ ਕਰਾਵਾਂਗੇ। ਬਿਲਕੁਲ ਅੱਜ ਤੋਂ ਗਾਂਹ ਅੱਜ ਜਿੰਨੇ ਬੈਠੇ ਹੋ ਪਿੰਡਾਂ ਵਾਲੇ ਬੈਠੇ ਜੋ, ਆਪਣੇ ਪਿੰਡਾਂ ਜਾਓਗੇ ਤੇ ਨਾਲ ਦੇ ਪਿੰਡਾਂ ਜਾ ਕੇ ਬੋਲ ਦਿਓ ਕਿ ਰਿਸ਼ਵਤ ਇੱਕ ਰੁਪਈਏ ਦੀ ਕਿਸੇ ਨੂੰ ਨਹੀਂ ਦੇਣੀ, ਕਿਸੇ ਜੇਈ ਨੂੰ ਤੇ ਲਾਈਨਮੈਨ ਨੂੰ, ਕਿਸੇ ਹੋਰ ਨੂੰ। ਟਰਾਂਸਫਾਰਮਰ, ਦੂਜੀ ਗੱਲ, ਆਹ ਸਾਰੇ ਟਰਾਂਸਫਾਰਮਰ ਆ, ਇਹ ਤੁਹਾਡੀ ਗੱਲ ਮੰਨੀ ਹੋਈ ਆ, ਇਹਦੇ ਵਿੱਚ ਲਿਖੀ ਹੋਈ ਆ। ਸਾਡੇ ਟਰਾਂਸਫਾਰਮਰ ਦੀ ਗੱਡੀ ਤੇ ਆਉਣੇ ਆ, ਉਹਨਾਂ ਦੀ ਗੱਡੀ ਤੇ ਕਰਨੇ ਆ, ਚੌਵੀ ਘੰਟਿਆਂ ਚੱਲ ਰਹੇ ਆ, ਚੌਵੀ ਘੰਟਿਆਂ ਦੇ ਟਰਾਂਸਫਾਰਮਰ ਬਦਲੇ ਜਾ ਰਹੇ ਆ, ਉਹਨਾਂ ਦੀ ਡਿਊਟੀ ਆ। ਤੁਸੀਂ ਆਪਣਾ ਉੱਨੀ ਬਾਰਾਂ ਤੇ ਪਾ ਲਓ, ਆਪਣਾ ਫੋਨ ਨੰਬਰ ਕਰਕੇ ਦੱਸ ਦਿਓ, ਲਿਖਤੀ ਸ਼ਿਕਾਇਤ ਕਰਕੇ ਦੱਸ ਦਿਓ, ਜੇਈ ਨੂੰ ਫੋਨ ਕਰਕੇ ਦੱਸ ਦਿਓ ਸਾਡਾ ਟਰਾਂਸਫਾਰਮਰ ਆ। ਇੰਨਾ ਕੰਮ ਕਰਨਾ ਵਾ ਉਹ ਠੀਕ ਹੈ। ਇਹ ਤੇ ਆਓ ਜੀ ਅਕਸਰ ਸਾਹਿਬ, ਅਕਸਰ ਸਾਹਿਬ ਇੱਥੇ ਸਾਰੀ ਗੱਲ ਕਰ ਲੈਂਦੇ ਆ, ਮੈਂ ਜੋ ਵੀ ਅੰਦਰ ਗੱਲ ਹੋਈ ਮੈਂ ਦੱਸ ਦੂੰ।
ਪਿਆਰੇ।